ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਵੀਡੀਓ ਆਪਣੀ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਜੀ ਬਹੁਤ ਜ਼ਿਆਦਾ ਵਧੀਆ, ਅਸੀਂ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਾਡੇ ਨਾਲ ਜਦੋਂ ਇਹ ਚੀਜ਼ਾਂ ਹੋਈਆਂ, ਅਸੀਂ ਹੁੰਦੀਆਂ ਦੇਖੀਆਂ ਤੇ ਕਿੰਨਾ ਕੁ ਸਾਡੀ ਜ਼ਿੰਦਗੀ ਇਸ ਚੀਜ਼ ਦਾ ਅਸਰ ਪਿਆ ਤੇ ਅਗਰ ਨਹੀਂ ਪਿਆ ਤਾਂ ਅਸਰ ਕਿਉਂ ਨਹੀਂ ਪਿਆ। ਸੋ ਮੈਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰੂੰਗੀ ਤੇ ਜਿਨ੍ਹਾਂ ਨੇ ਕੀਤਾ ਜੀ ਆਪਾਂ ਉਹਨਾਂ ਦਾ ਨਾਮ ਤਾਂ ਨਹੀਂ ਲਵਾਂਗੇ, ਤੇ ਪਰ ਹਾਂ ਜਿਨ੍ਹਾਂ ਨੇ ਕੀਤਾ ਉਹਨਾਂ ਦੇ ਖੁਦ ਦੇ ਕੰਮ ਵਿਗੜਦੇ ਗਏ ਤੇ ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਗੱਲ ਕਰਦੇ ਹਾਂ ਵੀ ਇਸ ਵੀਡੀਓ ਨੂੰ ਬਣਾਉਣ ਦਾ ਮੇਰੇ ਦਿਮਾਗ ਵਿੱਚ ਆਇਆ ਕਿਵੇਂ। ਮੈਨੂੰ ਨਾ ਕਾਫੀ ਦਿਨ ਤੋਂ ਕੁਝ ਕਮੈਂਟ ਆ ਰਹੇ ਸੀ, ਅਗਰ ਤੁਸੀਂ ਵੀ ਜਾ ਕੇ ਕਮੈਂਟ ਸੈਕਸ਼ਨ ਦੇ ਕਾਫੀ ਵੀਡੀਓ ਥੱਲੇ ਇੱਦਾਂ ਦੇ ਕਮੈਂਟ ਨੇ ਕਿ ਸਾਡੇ ਤੇ ਦੀਦੀ ਕਿਸੇ ਨੇ ਕੁਝ ਕੀਤਾ ਕਰਾਇਆ, ਸਾਡੇ ਤੇ jadu tona ਕੀਤਾ ਹੋਇਆ। ਸੋ ਤਾਂ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਤੁਹਾਨੂੰ ਤੁਹਾਡੀ ਮੁਸ਼ਕਲ ਦਾ ਜਿਹੜਾ ਹੱਲ ਹੈ, ਜੋ ਤੁਹਾਡੇ ਮਨ 'ਚੋਂ ਗੱਲ ਬੈਠੀ ਹੋਈ ਹੈ, ਉਸ ਦਾ ਸਾਨੂੰ ਜਵਾਬ ਮਿਲ ਜੂਗਾ। ਸੋ ਤਾਂ ਕਰਕੇ ਮੈਂ ਇਹ ਵੀਡੀਓ ਤੁਹਾਡੇ ਨਾਲ ਅੱਜ ਬਣਾ ਕੇ ਸ਼ੇਅਰ ਕਰ ਰਹੀ ਹਾਂ। ਅਗਰ ਮੈਂ ਗੱਲ ਕਰਾਂ ਜੀ, ਅੱਜ ਤੋਂ ਬਹੁਤ ਸਾਲ ਪਹਿਲਾਂ ਮੇਰੇ ਵਿਆਹ ਨੂੰ ਥੋੜ੍ਹੇ ਕੁ ਟਾਈਮ ਹੀ ਹੋਇਆ ਸੀ, ਅਰਮਾਨ ਬਹੁਤ ਛੋਟਾ ਜਿਹਾ ਸੀਗਾ ਤੇ ਮੈਂ ਮੇਰੇ ਪੇਕਿਆਂ ਤੋਂ ਵਾਪਸ ਆਈ ਸੀਗੀ। ਤੇ ਅਰਮਾਨ ਦੇ ਨਾ ਕੱਪੜੇ ਬਹੁਤ ਛੋਟੇ ਛੋਟੇ ਹੁੰਦੇ ਸੀ, ਕਿਉਂਕਿ ਤੁਹਾਨੂੰ ਪਤਾ ਜਿਹੜੇ ਬੱਚਿਆਂ ਦੇ ਛੋਟੇ ਛੋਟੇ ਕੱਪੜੇ ਹੁੰਦੇ ਆ ਉਹਨੂੰ ਅਲਮਾਰੀ ਦੇ ਵਿੱਚ ਸੰਭਾਲਣਾ ਬਹੁਤ ਔਖਾ ਹੁੰਦਾ, ਕਿਉਂਕਿ ਜੇ ਇੱਕ ਕੱਪੜਾ ਵੀ ਗੁੰਮ ਹੋ ਜਾਵੇ ਉਹਨੂੰ ਲੱਭਣਾ ਬਹੁਤ ਔਖਾ ਹੁੰਦਾ। ਸੋ ਮੇਰੇ ਨਾ ਬੈੱਡ ਦੇ ਦੋਨੋਂ ਸਾਈਡ ਡਰਾਅ ਸੀਗੇ, ਚੌੜੇ ਚੌੜੇ ਵੱਡੇ ਵੱਡੇ ਡਰਾਅ, ਦੋ ਖੱਬੇ ਸਾਈਡ ਦੋ ਸੱਜੇ ਸਾਈਡ। ਤੇ ਮੈਂ ਉਹਨਾਂ ਦੋ ਚਾਰਾਂ ਡਰਾਅ ਦੇ ਵਿੱਚੋਂ ਦੋ ਡਰਾਅ ਲਾਏ ਹੋਏ ਸੀਗੇ ਅਰਮਾਨ ਦੇ ਕੱਪੜੇ ਰੱਖਣ ਲਈ। ਤੇ ਮੈਂ ਨਾ ਖੱਬੀ, ਮੈਨੂੰ ਅੱਜ ਵੀ ਯਾਦ ਆ ਉਹ ਚੀਜ਼, ਮੇਰੇ ਬੈੱਡ ਦੇ ਖੱਬੇ ਸਾਈਡ ਵਾਲੇ ਡਰਾਅ ਜਿਹੜੇ ਸੀਗੇ ਮੈਂ ਉਹ ਸਾਫ਼ ਕਰਨੇ ਸ਼ੁਰੂ ਕੀਤੇ। ਮੈਂ ਉੱਪਰਲਾ ਡਰਾਅ ਉਹਨੂੰ ਖੋਲ੍ਹਿਆ, ਉਹਦੇ 'ਚ ਅਖਬਾਰ ਕੱਢਿਆ, ਉਹਨੂੰ ਸਾਫ਼ ਕਰਿਆ। ਨੀਚੇ ਵਾਲਾ ਜਿਹੜਾ ਖੋਲ੍ਹ ਕੇ ਜਦੋਂ ਮੈਂ ਉਹਨੂੰ ਸਾਫ਼ ਕਰਨ ਲੱਗੀ, ਅਖਬਾਰ ਕੱਢਿਆ। ਤੇ ਮੈਂ ਕਿਉਂਕਿ ਤਾਂ ਸਾਫ਼ ਕਰ ਰਹੀ ਸੀ ਵੀ ਬੱਚੇ ਦੇ ਕੱਪੜੇ ਰੱਖਣੇ ਨੇ, ਕਈ ਵਾਰ ਕੋਈ ਜੀਵ ਜੰਤੂ, ਕੋਈ ਕੀੜਾ ਪਤੰਗਾ ਜਾਂ ਹੈ ਨਾ ਕਿਰਲੀ ਵਗੈਰਾ ਨਾ ਵਿੱਚ ਬੈਠੀ ਹੋਵੇ। ਸੋ ਤਾਂ ਕਰਕੇ ਮੈਂ ਉਹਨਾਂ ਨੂੰ ਅਖਬਾਰ ਝਾੜ ਝਾੜ ਕੇ ਸਾਫ਼ ਕਰ ਰਹੀ ਸੀ। ਜਦੋਂ ਮੈਂ ਅਖਬਾਰ ਥੱਲੇ ਵਾਲੇ ਡਰਾਅ ਦਾ ਜੀ ਕੱਢਿਆ, ਉਹਦੇ ਥੱਲਿਓਂ ਮੈਨੂੰ ਮਿਲਿਆ ਤਵੀਤ। ਤੇ ਮੈਂ ਜਦੋਂ ਉਹ ਕੱਢਿਆ ਤੇ ਮੈਂ ਮਤਲਬ ਘਰਦਿਆਂ ਨੂੰ ਦਿਖਾਇਆ, ਮੈਂ ਕਿਹਾ ਆਹ ਕੀ ਚੀਜ਼ ਆ? ਤੇ ਚਲੋ ਉਦੋਂ ਮੈਂ ਇੰਨਾ ਨਾ ਉਸ ਚੀਜ਼ ਨੂੰ ਵੀ ਆਪਾਂ ਕਹਿੰਦੇ ਪਰਵਾਹ ਜਿਹੀ ਨਹੀਂ ਕੀਤੀ, ਕਿਉਂਕਿ ਵੀ ਚਲੋ ਠੀਕ ਆ, ਕੋਈ ਹੋਰ ਕਿਸੇ ਨੇ ਰੱਖਿਆ ਹੋਊ, ਹੈ ਨਾ। ਚਲੋ ਉੱਦਾਂ ਹੀ ਦੂਸਰੀ ਵਾਰ ਫਿਰ ਇੱਕ ਵਾਰੀ ਇੱਦਾਂ ਹੋਇਆ। ਉਦੋਂ ਵੀ ਮੈਂ ਮੇਰੇ ਪੇਕਿਆਂ ਤੋਂ ਆਈ ਸੀ ਅਤੇ ਉਦੋਂ ਜਾਣੀ ਕਿ ਡਰੋਅ ਦੇ ਵਿੱਚ ਨਹੀਂ ਸੀ। ਉਦੋਂ ਜਿਹੜੀਆਂ ਮੇਰੀਆਂ ਅਲਮਾਰੀਆਂ ਜੀ ਤੁਸੀਂ ਦੇਖੀਆਂ ਹੋਣੀਆਂ, ਮੈਂ ਸ਼ੇਅਰ ਕੀਤੀਆਂ ਕਾਫੀ ਵਾਰ ਵੀਡੀਓ ਦੇ ਵਿੱਚ, ਜਿਹੜੀ ਛੋਟੇ ਵਾਲੀ ਅਲਮਾਰੀ ਆ ਉਹਦੇ ਉੱਪਰ ਨਾ ਇੱਕ ਸ਼ੀਸ਼ੀ ਪਈ। ਮੈਂ ਕੱਪੜੇ ਰੱਖ ਰਹੀ ਸੀ ਸਾਡੇ ਅਲਮਾਰੀ ਦੇ ਵਿੱਚ, ਉਹ 'ਚੋਂ ਬੈਗ 'ਚੋਂ ਕੱਢ ਕੱਢ ਕੇ, ਅਤੇ ਜਦੋਂ ਮੇਰੀ ਉੱਪਰ ਨੂੰ ਨਿਗਾਹ ਗਈ, ਮੈਂ ਕਿਹਾ ਉੱਪਰ ਕੋਈ ਚੀਜ਼ ਪਈ ਆ। ਜਦੋਂ ਮੈਂ ਉੱਪਰ ਨੂੰ ਦੇਖਿਆ ਤਾਂ ਉਹ ਸ਼ੀਸ਼ੀ ਐਡੀ ਵੱਡੀ ਦਵਾਈ ਵਾਲੀ ਸ਼ੀਸ਼ੀ ਅਤੇ ਕੰਚ ਦੀ, ਅਤੇ ਉਹਦੇ ਵਿੱਚ ਨਾ ਪਾਣੀ ਭਰਿਆ ਹੋਇਆ, ਪਾਣੀ ਦੇ ਵਿੱਚ 7 ਤਵੀਤ ਇਕੱਠੇ ਜੀ। ਤੁਸੀਂ ਸੋਚੋ 7 ਤਵੀਤ ਇਕੱਠੇ ਉਸ ਪਾਣੀ ਦੇ ਵਿੱਚ। ਅਤੇ ਮੈਂ ਮਤਲਬ ਉਹ ਸ਼ੀਸ਼ੀ ਚੱਕੀ ਅਤੇ ਮੈਨੂੰ ਹੱਸੀ ਵੀ ਆ ਰਹੀ ਸੀ ਉਸ ਟਾਈਮ। ਮੈਂ ਕਿਹਾ ਵੀ ਦੇਖੋ ਕਿੰਨਾ ਜ਼ੋਰ ਲਾਇਆ ਜਾ ਰਿਹਾ ਇਸ ਚੀਜ਼ 'ਤੇ। ਅਤੇ ਮੈਨੂੰ ਵੈਸੇ ਇਹਨਾਂ ਚੀਜ਼ਾਂ 'ਚ ਜੀ ਵਿਸ਼ਵਾਸ ਨਹੀਂ ਹੈ, ਮੈਂ ਅਗਰ ਸੱਚ ਕਹਾਂ, ਪਰ ਕਹਿੰਦੇ ਹੁੰਦੇ ਕਰਨ ਜਿਹੜਾ ਕਰਾਉਣ ਵਾਲਾ ਬੰਦਾ ਹੁੰਦਾ ਉਹ ਵਿਚਾਰਾ ਉਹਦੀ ਤਾਕਤ ਪੂਰੀ ਲਾ ਦਿੰਦਾ ਵੀ ਮੈਂ ਐ ਕਰ ਦੂੰ ਬਸ ਇਹਨੂੰ, ਹੈ ਨਾ। ਅਤੇ ਚਲੋ ਜੀ ਮੈਂ ਮਤਲਬ ਉਦੋਂ ਇਹ ਜ਼ਰੂਰ ਪੁੱਛਿਆ ਘਰਦਿਆਂ ਨੂੰ, ਮੈਂ ਕਿਹਾ ਵੀ ਹੋ ਕੀ ਰਿਹਾ ਵੀ ਮੈਂ ਜਦੋਂ ਪੇਕੇ ਜਾਂਦੀ ਹਾਂ ਉਹਦੀ ਵੀ ਮੇਰੇ ਕਮਰੇ ਦੇ ਕਦੇ ਬੈੱਡ ਦੇ ਵਿੱਚੋਂ ਤਵੀਤ ਮਿਲਦਾ, ਕਦੇ ਅਲਮਾਰੀ ਦੇ ਉੱਪਰੋਂ ਮਿਲ ਰਿਹਾ, ਵੀ ਹੋ ਕੀ ਚੀਜ਼ ਰਹੀ ਹੈ। ਤਾਂ ਘਰ ਦੇ ਕਹਿੰਦੇ ਫਲਾਨਾ ਬੰਦਾ ਆਇਆ ਸੀ ਤੇਰੇ ਕਮਰੇ ਦੇ ਵਿੱਚ, ਵੀ ਸ਼ਾਇਦ ਉਹ ਰੱਖ ਕੇ ਚਲਿਆ ਗਿਆ ਹੋਣਾ। ਚਲੋ ਜੀ ਮੈਂ ਮਤਲਬ ਉਸ ਚੀਜ਼ ਦੀ ਫੇਰ ਆਪਾਂ ਕੋਈ ਇੰਨੀ ਪਰਵਾਹ ਨਹੀਂ ਕੀਤੀ। ਅਤੇ ਇੱਕ ਵਾਰੀ ਫਿਰ ਮੈਂ ਮਤਲਬ ਝਾੜੂ ਲਾ ਰਹੀ ਸੀ ਵਿਹੜੇ ਦੇ ਵਿੱਚ, ਤਾਂ ਮੈਨੂੰ ਫਿਰ ਤਵੀਤ ਮਿਲਿਆ। ਫਿਰ ਚਲੋ 3 ਵਾਰੀ ਹੋ ਗਿਆ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਅਲੱਗ ਹੋਏ ਜੀ, ਆਪਣਾ ਜਦੋਂ ਅਸੀਂ ਬਾਹਰਲੇ ਘਰੇ ਬੈਠੇ ਹੋਏ ਸੀਗੇ ਨਾ, ਸਾਡਾ ਉੱਧਰਲਾ ਬਾਹਰਲਾ ਘਰ ਜਿਹੜਾ ਹੈਗਾ ਉੱਥੇ ਪਸ਼ੂ ਵਗੈਰਾ ਰੱਖੇ ਹੁੰਦੇ, ਤਾਂ ਅਸੀਂ ਰਾਤ ਨੂੰ ਜਦੋਂ ਸੌਂ ਕੇ ਸਵੇਰੇ ਸਾਝਰੇ ਉੱਠੇ ਤਾਂ ਗੇਟ ਜਦੋਂ ਇਹਨਾਂ ਨੇ ਮੇਰੇ ਹਸਬੈਂਡ ਨੇ ਗੇਟ ਖੋਲ੍ਹਿਆ ਤਾਂ ਗੇਟ ਦੇ ਵਿਚਾਲੇ ਨਾ ਨਵਾਂ ਜਿੰਦਾ, ਬਿਲਕੁਲ ਨਵਾਂ, ਜਿਹਦਾ ਹਾਲੇ ਕਾਗਜ਼ ਵੀ ਨਹੀਂ ਉਤਰਿਆ ਹੋਇਆ ਸੀ, ਨਵਾਂ ਜਿੰਦਾ ਲਗਾ ਕੇ ਮਤਲਬ ਕਿ ਉਹਦੀ ਚਾਬੀ ਵੀ ਰੱਖੀ ਹੋਈ, ਉਹਦੇ ਉੱਤੇ ਇੱਕ ਟਿੱਕਾ ਲਗਾਇਆ ਹੋਇਆ। ਤੁਸੀਂ ਦੇਖੋ ਵੀ ਸਾਡੇ ਜਿਹੜੀ ਸੋਚ ਹੈ ਉਹ ਕਿਸ ਹੱਦ ਤੱਕ ਆਪਾਂ ਚਲੇ ਜਾਂਦੇ ਹਾਂ ਕਿ ਵੀ ਮੈਂ ਕਿਸੇ ਦਾ ਨੁਕਸਾਨ ਕਰਨ ਲਈ ਬਸ ਇੱਕ ਆਪਾਂ ਇਹ ਸਮਝਦੇ ਹਾਂ ਵੀ ਆਪਾਂ ਕੋਈ ਚਾਕੂ ਛੁਰੀ ਲੈ ਕੇ ਅਗਲੇ ਨੂੰ ਮਾਰਦੇ ਨਹੀਂ ਆ, ਪਰ ਆਪਣੀ ਟੈਨਸ਼ਨ ਕਿਤੇ ਨਾ ਕਿਤੇ ਉਹੀ ਹੁੰਦੀ ਹੈ, ਤਾਂ ਹੀ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਲੱਗ ਜਾਂਦੇ ਹਾਂ, ਹੈ ਨਾ। ਸੋ ਜਦੋਂ ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਦਿਨ ਵੀ ਵੀਰਵਾਰ ਆ, ਵੀ ਇੱਦਾਂ ਕਰਕੇ ਆਪਣੇ ਗੇਟਾਂ ਦੇ ਵਿੱਚ ਕੋਈ ਤਾਲਾ ਰੱਖ ਗਿਆ ਲਗਾ ਕੇ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਪਰਵਾਹ ਨਾ ਕਰੋ ਵੀ ਉਹ ਗੁਰੂ ਮਹਾਰਾਜ ਹੈ ਨਾ, ਪਰਮਾਤਮਾ ਆਪੇ ਜਾਣੀ ਜਾਣ ਅਤੇ ਗੁਰੂ ਪਰਮਾਤਮਾ ਇਸ ਚੀਜ਼ ਦੀ ਸਜ਼ਾ ਸਭ ਨੂੰ ਦਿੰਦੇ ਨੇ ਜਦੋਂ ਕੋਈ ਇੱਦਾਂ ਦੀ ਹਰਕਤ ਕਰਦਾ, ਕੋਈ ਕਿਸੇ ਦਾ ਮਾੜਾ ਸੋਚਦਾ ਜਾਂ ਮਾੜਾ ਕਰਦਾ। ਅਤੇ ਪਤਾ ਜੀ ਸਾਨੂੰ ਸਾਰੇ ਸੀ ਵੀ ਜਾਂ ਪਹਿਲਾਂ ਜਦੋਂ ਅਗਰ ਮੈਂ ਗੱਲ ਕਰਾਂ ਵੀ ਮੇਰੇ ਸਮਾਨ ਦੇ ਵਿੱਚੋਂ ਚੀਜ਼ਾਂ ਮਿਲਣੀਆਂ, ਮੇਰੀ ਅਲਮਾਰੀ ਤੋਂ ਚੀਜ਼ਾਂ ਮਿਲਣੀਆਂ, ਪਤਾ ਮੈਨੂੰ ਸਾਰੇ ਸੀ ਵੀ ਉਦੋਂ ਕਿਹਨੇ ਕੀਤਾ ਸੀ ਉਹ ਕੰਮ।
ਕੌਣ ਜਾਂਦਾ ਜ਼ਿਆਦਾਤਰ ਬਾਬਿਆਂ ਦੇ ਕੋਲ ਅਤੇ ਸਾਰਾ ਕਿਹੜੇ ਬਾਬੇ ਕੋਲ ਜਾ ਕੇ ਕਰਵਾਇਆ ਗਿਆ, ਉਹ ਵੀ ਸਾਰਾ ਸਾਨੂੰ ਚੰਗੀ ਤਰ੍ਹਾਂ ਪਤਾ, ਕਿਉਂਕਿ ਦੇਖੋ ਗੱਲ ਚਾਹੇ ਕਹਿੰਦੇ ਹੁੰਦੇ ਨਾ ਖੂਹ 'ਚ ਉਤਰ ਕੇ ਕਰ ਲਓ, ਵੀ ਪਤਾ ਚੱਲ ਜਾਂਦੀ ਆ। ਤਾਂ ਸਾਨੂੰ ਸਾਰਾ ਉਸ ਚੀਜ਼ ਬਾਰੇ ਪਤਾ ਸੀ, ਪਰ ਮੈਂ ਕਦੇ ਪਰਵਾਹ ਨਹੀਂ ਕੀਤੀ। ਅਤੇ ਜਦੋਂ ਅਸੀਂ ਇਸ ਘਰ ਦੇ ਵਿੱਚ ਆਏ ਜੀ, ਤਾਂ ਉਦੋਂ ਵੀ ਸਾਨੂੰ ਮਤਲਬ ਕਿ ਇਸ ਚੀਜ਼ ਦਾ ਪਤਾ ਸੀ, ਕਿਉਂਕਿ ਜਦੋਂ ਆਪਾਂ ਉਹਨਾਂ ਬੰਦਿਆਂ ਨੂੰ ਦੇਖਦੇ ਹਾਂ ਵੀ ਜਿਵੇਂ ਮੰਗਲਵਾਰ ਹੋ ਗਿਆ, ਵੀਰਵਾਰ ਹੋ ਗਿਆ, ਵਾਰ ਹੋ ਗਿਆ, ਇਹਨਾਂ ਦਿਨਾਂ ਨੂੰ ਕਿਤੇ ਜਾਂਦੇ ਹੋਏ ਇਕੱਠੇ ਅਤੇ ਫਿਰ ਦੇਰ ਲੇਟ ਵਾਪਸ ਆਉਣਾ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਸਮਝ ਆ ਜਾਂਦੀ। ਕਈ ਵਾਰੀ ਅਸੀਂ ਵੀ ਉੱਧਰ ਨੂੰ ਗਏ ਹੋਣਾ, ਮਤਲਬ ਕਿ ਬਾਜ਼ਾਰ ਵਗੈਰਾ, ਤਾਂ ਦੇਖ ਲੈਣਾ ਵੀ ਹਾਂਜੀ ਇਹ ਫਲਾਨਾ ਬੰਦਾ, ਜਾਂ ਕਿਸੇ ਦੇ ਦੱਸਣ 'ਤੇ ਪਤਾ ਚੱਲ ਜਾਣਾ ਵੀ ਹਾਂ ਫਲਾਨੇ ਨੇ ਇੱਥੋਂ ਆਹ ਚੀਜ਼ ਕਰਵਾਈ ਆ ਜਾਂ ਉਹ ਆਹ ਚੀਜ਼ ਸੋਚ ਰਿਹਾ ਤੁਹਾਡੇ ਲਈ। ਤਾਂ ਮੈਂ ਮਤਲਬ ਕੁਛ ਨਹੀਂ ਕੀਤਾ। ਅਸੀਂ ਕੀ ਕੀਤਾ, ਦੇਖੋ ਘਰ ਦੇ ਵਿੱਚ ਪਾਠ ਹੁੰਦਾ, ਘਰ ਦੇ ਵਿੱਚ ਜੋਤ ਚੱਲਦੀ ਆ, ਬਾਬਾ ਦੀਪ ਸਿੰਘ ਜੀ ਦੀ ਜੋਤ, ਅਤੇ ਘਰ ਦੇ ਵਿੱਚ Gurbani ਆ। ਮੇਰੀ ਇਹ ਸੋਚ ਹੈ ਵੀ ਜਿੱਥੇ ਮਹਾਰਾਜ ਜੀ ਆਪ ਬਿਰਾਜਮਾਨ ਨੇ, ਉੱਥੇ ਕਦੇ ਬੁਰੀ ਸ਼ੈ ਆ ਹੀ ਨਹੀਂ ਸਕਦੀ। ਔਰ ਇੱਕ ਮਹਾਂਪੁਰਸ਼ਾਂ ਨੇ ਵੀ ਇਹ ਗੱਲ ਕਹੀ ਆ, ਕਹਿੰਦੇ ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਪਾਠ ਹੁੰਦਾ, ਜੋਤ ਧੂਫ ਹੁੰਦੀ ਆ, ਕਹਿੰਦੇ ਉਸ ਘਰ ਦੇ ਆਲੇ ਦੁਆਲੇ ਨਾ ਗੁਰੂ ਸਾਹਿਬ ਆਪਣੇ ਸਿੰਘ ਸ਼ਹੀਦਾਂ ਦਾ ਪਹਿਰਾ ਲਗਾ ਦਿੰਦੇ ਨੇ ਵੀ ਇਸ ਘਰ ਦੇ ਅੰਦਰ ਕੋਈ ਬੁਰੀ ਸ਼ੈ ਨਹੀਂ ਜਾਣੀ ਚਾਹੀਦੀ। ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ, ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਪਾਠ ਨਹੀਂ ਹੁੰਦਾ, ਉੱਥੇ ਗੁਰੂ ਮਹਾਰਾਜ ਦੇ ਸਿੰਘ ਸ਼ਹੀਦਾਂ ਦਾ ਪਹਿਰਾ ਨਹੀਂ ਹੁੰਦਾ। ਫਿਰ ਬੰਦਾ ਜਿਹੜਾ ਕਰਾਉਣ ਵਾਲਾ ਜੀ ਜਿੰਨੀ ਮਰਜ਼ੀ ਵਾਹ ਲਾ ਲਵੇ, ਸਾਡੇ 'ਤੇ ਵੀ ਲਗਾਈ ਗਈ, ਬਹੁਤ ਲਗਾਈ ਗਈ, ਸਾਨੂੰ ਪਤਾ ਵੀ ਇਹ ਚੀਜ਼ਾਂ ਦਾ, ਪਰ ਉਹਨਾਂ ਦੀ ਕੋਈ ਪੇਸ਼ ਨਹੀਂ ਚੱਲੀ। ਅਸੀਂ ਇੱਕ ਚੀਜ਼ ਨੋਟ ਜ਼ਰੂਰ ਕੀਤੀ ਕਿ ਜਿੰਨਾ ਉਹ ਸਾਡੇ 'ਤੇ ਬੁਰਾ ਕਰਨ ਦਾ ਉਹ ਬੰਦਾ ਸੋਚਦਾ, ਉਲਟਾ ਉਹਨਾਂ 'ਤੇ ਹੀ ਉਹ ਚੀਜ਼ ਪੈ ਜਾਂਦੀ ਹੈ। ਸਾਨੂੰ ਸੁਣਨ 'ਚ ਵੀ ਆਉਂਦੀਆਂ ਚੀਜ਼ਾਂ, ਦੇਖਦੇ ਵੀ ਹਾਂ, ਪਰ ਅਸੀਂ ਕਦੇ ਉਹਨਾਂ ਨੂੰ ਇਹ ਗੱਲਾਂ ਕਹੀਆਂ ਨਹੀਂ, ਕੋਈ ਪਰਵਾਹ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਈ ਵਾਰੀ ਆਪਾਂ ਦੇਖਦੇ ਹਾਂ ਜੀ ਬਹੁਤ ਸਾਰੇ ਲੋਕ ਆ ਜਾਦੂ ਟੋਣੇ ਨੂੰ ਲੈ ਕੇ ਠਾਣੋ ਠਾਣੀ ਵੀ ਹੋ ਜਾਂਦੇ ਆ, ਡੰਗ ਸੋਟੀ ਵੀ ਹੋ ਜਾਂਦੇ ਆ, ਲੜੋ ਲੜਾਈ ਹੋ ਜਾਂਦੇ ਆ। ਪਰ ਅਸੀਂ ਹਮੇਸ਼ਾ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖਿਆ ਵੀ ਜਦੋਂ ਪਰਮਾਤਮਾ ਬਿਰਾਜਮਾਨ ਨੇ, ਫਿਰ ਇੱਥੇ ਕੋਈ ਬੁਰੀ ਚੀਜ਼ ਆ ਹੀ ਨਹੀਂ ਸਕਦੀ। ਸੋ ਮੈਂ ਜਦੋਂ ਪਾਠ ਕਰਦੀ ਹਾਂ ਤੇ ਮੈਂ ਪਾਠ ਕਰਦੀ ਹਮੇਸ਼ਾ ਜਲ ਕੋਲ ਰੱਖ ਲੈਂਦੀ ਹਾਂ। ਉਹ ਜਲ ਦਾ ਪੂਰੇ ਘਰ ਦੇ ਵਿੱਚ ਆਪਾਂ ਛਿੱਟਾ ਦਿੰਦੇ ਹਾਂ, ਤਾਂ ਜਦੋਂ Gurbani ਦਾ ਅੰਮ੍ਰਿਤ ਬਣਿਆ ਹੋਇਆ ਜਲ ਦਾ ਛਿੱਟਾ ਆਪਾਂ ਘਰ ਦੇ ਵਿੱਚ ਦਿੰਦੇ ਹਾਂ, ਤਾਂ ਫਿਰ ਉੱਥੇ ਕੋਈ ਬੁਰੀ ਸ਼ੈ ਵਾਪਸ ਅੰਦਰ ਮੁੜ ਹੀ ਨਹੀਂ ਸਕਦੀ। ਬਾਹਰ ਜੋ ਮਰਜ਼ੀ ਹੋ ਜਾਵੇ, ਲੇਕਿਨ ਤੁਹਾਡੇ ਘਰ ਦੇ ਅੰਦਰ ਉਹ ਚੀਜ਼ ਕਦੇ ਨਹੀਂ ਆਊਗੀ ਜੀ। ਇਹ ਤੁਸੀਂ ਅਜਮਾ ਕੇ ਵੀ ਦੇਖ ਲਿਓ। ਮੈਨੂੰ ਕਈ ਵਾਰੀ ਇੱਥੇ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਆ ਕਿ ਫਲਾਨਾ ਬੰਦਾ ਇਹ ਚੀਜ਼ ਕਰਾਉਂਦਾ, ਫਲਾਨਾ ਬੰਦਾ ਇਹ ਚੀਜ਼ ਕਰਾਉਂਦਾ, ਉਹ ਟੂਣੇ ਕਰਾਉਂਦਾ, ਉਹ ਬਾਬਿਆਂ ਕੋਲ ਜਾਂਦਾ। ਮੈਂ ਹਰ ਇੱਕ ਨੂੰ ਇਹੀ ਗੱਲ ਕਹਿੰਦੀ ਆ ਵੀ ਤੁਸੀਂ ਵਹਿਮ ਨਾ ਕਰੋ, ਤੁਸੀਂ ਜੋਤ ਲਗਾਓ ਘਰ ਦੇ ਵਿੱਚ, ਪਾਠ ਕਰੋ, ਜੋ ਮਰਜ਼ੀ ਕਰੀ ਜਾਵੇ। ਉਹ ਉਹਦੇ ਕਰਮ ਨੇ ਜੀ, ਉਹਨੇ ਕਮਾਉਣੇ ਹੀ ਆ। ਅਗਰ ਉਹਨੇ ਕਿਸੇ ਦਾ ਮਾੜਾ ਸੋਚਣਾ, ਕਿਸੇ ਦਾ ਮਾੜਾ ਕਰਨਾ, ਉਹ ਉਹਦੇ ਕਰਮ ਨੇ, ਉਹਨੇ ਕਮਾਉਣੇ ਹੀ ਕਮਾਉਣੇ ਆ। ਸੋ ਆਪਾਂ ਰੁਕਾਵਟ ਨਾ ਬਣੋ ਉਸ ਚੀਜ਼ ਦੇ ਵਿੱਚ, ਆਪਾਂ ਵਿਚਾਰੇ ਦੇ ਕੰਮ ਖਰਾਬ ਨਾ ਕਰੋ। ਸੋ ਆਪਾਂ ਆਪਦਾ ਆਪਦੀ ਸੁਰੱਖਿਆ ਵਾਸਤੇ ਜਿਹੜਾ ਸਾਰੀ ਦੁਨੀਆ ਦਾ ਮਾਲਕ ਆ, ਬਸ ਉਸਦਾ ਦਰ ਤੇ ਜਾਓ, ਉਸਦਾ ਪਰਮਾਤਮਾ ਦਾ ਨਾਮ ਲਓ, ਉਸਨੂੰ ਯਾਦ ਕਰੋ। ਫਿਰ ਚਾਹੇ ਜਿੰਨੀ ਮਰਜ਼ੀ ਕੋਈ ਵਾਹ ਲਾ ਲਵੇ, ਜਦੋਂ ਪਰਮਾਤਮਾ ਦੀ ਮਰਜ਼ੀ ਹੈ ਨਾ, ਤਾਂ ਫਿਰ ਕੋਈ ਤੁਹਾਡਾ ਕੁਛ ਵੀ ਬਾਲ ਵੀ ਵਾਂਕਾ ਨਹੀਂ ਕਰ ਸਕਦਾ। ਸੋ ਮੈਂ ਉਹਨਾਂ ਵਿਊਅਰਸ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਅੰਮ੍ਰਿਤ ਵੇਲੇ ਘਰ ਦੇ ਵਿੱਚ ਪਾਠ ਕਰਿਆ ਕਰੋ ਜ਼ਰੂਰ, ਚਾਹੇ ਜਪਜੀ ਸਾਹਿਬ ਦਾ ਪਾਠ ਹੀ ਕਰ ਲਓ ਤੇ ਨਾਲ ਅਗਰ ਚੌਪਈ ਸਾਹਿਬ ਦਾ ਪਾਠ ਕਰ ਲਓ, ਬਹੁਤ ਜ਼ਿਆਦਾ ਵਧੀਆ, ਕਿਉਂਕਿ ਉਹ ਚੌਪਈ ਸਾਹਿਬ ਦੇ ਪਾਠ ਦੇ ਵਿੱਚ ਤਾਂ ਆਉਂਦਾ ਵੀ ਹੈ ਵੀ ਮੇਰੇ ਪਰਿਵਾਰ ਦੀ ਰੱਖਿਆ ਕਰੋ ਗੁਰੂ ਮਹਾਰਾਜ ਜੀ, ਹੈ ਨਾ। ਸੋ ਤਾਂ ਕਰਕੇ ਉਹ ਜਿਹੜਾ ਜਲ ਹੁੰਦਾ ਉਹਦਾ ਛਿੱਟਾ ਤੁਸੀਂ ਘਰ ਦੇ ਵਿੱਚ ਦਿਓ, ਡੇਲੀ ਤੁਸੀਂ ਅੰਮ੍ਰਿਤ ਵੇਲੇ ਜੋਤ ਲਗਾਓ, ਫਿਰ ਚਾਹੇ ਜਿੰਨਾ ਮਰਜ਼ੀ ਕੋਈ ਕਾਲਾ ਜਾਦੂ ਕਰੀ ਜਾਵੇ, ਕੁਛ ਕਰੀ ਜਾਵੇ ਜੀ, ਤੁਹਾਡੇ ਤੇ ਕੁਛ ਅਸਰ ਨਹੀਂ ਹੋਊਗਾ ਇਸ ਚੀਜ਼ ਦਾ। ਇਹ ਤੁਸੀਂ ਨਹੀਂ ਯਕੀਨ ਤੁਹਾਨੂੰ ਆਉਂਦਾ, ਮੰਨ ਕੇ ਦੇਖ ਲਓ, ਅਜ਼ਮਾ ਕੇ ਦੇਖ ਲਓ, ਚਾਹੇ ਤੁਹਾਡੇ ਸਾਹਮਣੇ ਕੋਈ ਤਵੀਤ ਕਰਕੇ ਧਰ ਜਾਵੇ ਤਾਂ ਵੀ ਤੁਹਾਡੇ ਤੇ ਅਸਰ ਉਹਨਾਂ ਚੀਜ਼ਾਂ ਦਾ ਨਹੀਂ ਹੋਊਗਾ, ਕਿਉਂਕਿ ਜਿੱਥੇ ਗੁਰੂ ਮਹਾਰਾਜ ਜੀ ਵਿਰਾਜਮਾਨ ਨੇ ਉੱਥੇ ਇਹਨਾਂ ਚੀਜ਼ਾਂ ਦੀ ਸ਼ਕਤੀ ਨਾ ਕੰਮ ਕਰਦੀ ਹੈ, ਨਾ ਇਹ ਚੀਜ਼ਾਂ ਚੱਲਦੀਆਂ ਨੇ। ਸੋ ਇਹੀ ਕਾਰਨ ਸੀ ਮੇਰਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦਾ। ਵਹਿਮ ਨਹੀਂ ਆਪਾਂ ਨੂੰ ਕਰਨਾ ਚਾਹੀਦਾ, ਉਸ ਮਾਲਕ ਤੇ ਵਿਸ਼ਵਾਸ ਰੱਖਣਾ ਚਾਹੀਦਾ, ਉਹ ਪਰਮਾਤਮਾ ਤੇ। ਜਦੋਂ ਆਪਾਂ ਉਹਨਾਂ ਦਾ ਲੜ ਹੀ ਫੜ ਲਿਆ, ਸੋ ਫਿਰ ਸਭ ਟੈਨਸ਼ਨ, ਦੁੱਖ, ਦਰਦ ਸਭ ਉਹਨਾਂ ਤੇ ਛੱਡ ਦੇਣੇ ਚਾਹੀਦੇ ਨੇ ਪਰਮਾਤਮਾ ਤੇ। ਉਹ ਆਪਣੇ ਆਪ ਹੀ ਇਹਨਾਂ ਚੀਜ਼ਾਂ ਦਾ ਹੱਲ ਕਰ ਦਿੰਦੇ ਨੇ। ਸੋ ਜਿਹੜਾ ਆਪਣਾ ਮਾੜਾ ਸੋਚਦਾ ਉਹਦੇ ਫਲ ਉਹਨੂੰ ਆਪ ਹੀ ਮਿਲੀ ਜਾਂਦੇ ਨੇ। ਸੋ ਤੁਸੀਂ ਵਹਿਮ ਨਾ ਕਰੋ ਜੀ, ਡੇਲੀ ਪਾਠ ਕਰਿਆ ਕਰੋ ਘਰ ਦੇ ਵਿੱਚ, ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ। ਅੰਮ੍ਰਿਤ ਵੇਲੇ ਚਾਹੇ ਤੁਸੀਂ ਜ਼ਿਆਦਾ ਨਹੀਂ ਤਾਂ ਇੱਕ ਪਾਠ ਜਪਜੀ ਸਾਹਿਬ ਦਾ ਤੇ ਇੱਕ ਚੌਪਈ ਸਾਹਿਬ ਦਾ ਕਰ ਲਓ, ਜ਼ਿਆਦਾ ਨਾ ਕਰੋ ਚਾਹੇ, ਬਾਕੀ ਦਿਨ ਦੇ ਟਾਈਮ ਜਿਹੜੀ ਮਰਜ਼ੀ Gurbani ਜਪ ਲਓ, ਪਰ ਕੇਰਾਂ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਜ਼ਰੂਰ ਲਗਵਾਓ। ਜਦੋਂ ਤੁਸੀਂ ਇਹ ਚੀਜ਼ ਕਰਦੇ ਹੋ ਨਾ, ਤਾਂ ਤੁਹਾਡੀ ਆਸੇ-ਪਾਸੇ ਘਰ ਦੇ ਤੁਸੀਂ ਐਂ ਮੰਨ ਲਓ ਵੀ ਸੁਰੱਖਿਆ ਸ਼ੀਟ ਲੱਗ ਜਾਂਦੀ ਹੈ ਇੱਕ ਤਰ੍ਹਾਂ ਦੀ। ਕਈ ਆਪਾਂ ਸੁਣਦੇ ਹਾਂ ਨਾ, ਕਈ ਵਾਰੀ ਸੁਣਨ ਚ ਆਉਂਦਾ, ਅਗਲਾ ਕਹਿੰਦਾ ਫਲਾਨੇ ਬੰਦੇ ਨੇ ਘਰ ਕੀਲਿਆ ਹੋਇਆ ਕਿਸੇ ਸਿਆਣੇ ਤੋਂ। ਤੁਹਾਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ, ਅਗਰ ਤੁਸੀਂ ਬਾਣੀ ਅੰਮ੍ਰਿਤ ਵੇਲੇ ਜਪ ਲਓ, ਤੁਹਾਡਾ ਘਰ ਆਟੋਮੈਟਿਕਲੀ ਕੀਲਿਆ ਜਾਣਾ, ਜੋ ਮਰਜ਼ੀ ਕੋਈ ਕੁਛ ਕਰੀ ਜਾਵੇ, ਜੋ ਮਰਜ਼ੀ ਸਿੱਟੀ ਜਾਵੇ, ਕੁਛ ਨਹੀਂ ਹੋਣਾ ਜੀ ਤੁਹਾਡੇ ਤੇ, ਕੋਈ ਉਹਨਾਂ ਚੀਜ਼ਾਂ ਦਾ ਅਸਰ ਨਹੀਂ ਹੋਣਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇੱਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।